ਦੂਜੇ ਦੇਸ਼ 'ਚ ਜਾਣਾ, ਉਹਨੂੰ ਸੱਚਖੰਡ ਕਿਹਾ, ਜਿੱਥੋਂ ਆਪਾਂ ਸਾਰੇ ਆਉਂਦੇ ਹਾਂ, ਸੁਖਮ ਕਿਹਾ। ਜਿਸ ਘਰ 'ਚੋਂ ਆਪਾਂ ਸਾਰੇ ਆਏ ਹਾਂ ਨਾ ਇੱਥੇ ਖੇਡਣ, ਉੱਥੇ ਤੁਸੀਂ ਰੋਜ਼ ਰਾਤ ਨੂੰ ਜਾਂਦੇ ਹੋ, ਤੁਸੀਂ ਆਪਦੇ ਘਰ ਚਲੇ ਜਾਂਦੇ ਹੋ ਸ਼ਾਮ ਨੂੰ, ਬੇਗਾਨਾ ਘਰ ਛੱਡ ਦਿੰਦੇ ਹੋ। ਆਹ ਹੁਣ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਇਸ ਬੇਗਾਨੇ ਘਰ 'ਚ ਰਹਿੰਦੇ ਹਾਂ, ਸਰੀਰ ਬੇਗਾਨਾ ਘਰ ਆ, ਫਿਰ ਆਹ ਬੇਗਾਨਾ ਘਰ ਆ, ਇੱਥੇ ਆਪਾਂ ਰਹਿ ਰਹੇ ਹਾਂ। ਤੇ ਸ਼ਾਮ ਨੂੰ ਤੁਹਾਨੂੰ ਦੇਖੋ, ਤੁਹਾਡਾ ਜਿਹੜਾ ਨਿੱਜ ਸਰੂਪ ਹੈ, ਜਿਹਨੂੰ ਆਪਾਂ ਮਨ ਕਹਿ ਰਹੇ ਹਾਂ, ਉਹਨੂੰ ਬੇਗਾਨੇ ਘਰ ਦੇ ਵਿੱਚੋਂ ਵੱਖਰਾ ਕਰ ਲਿਆ ਜਾਂਦਾ। ਦੇਖੋ, ਇਹ ਸਰੀਰ ਇੱਥੇ ਰਹਿ ਜਾਂਦਾ, ਕਾਇਆ ਵੀ ਇੱਥੇ ਤੇ ਦੁਨਿਆਵੀ ਸੰਸਾਰ ਵੀ ਇੱਥੇ, ਆਪਾਂ ਨੂੰ ਵੱਖਰਾ ਕਰ ਲੈਂਦੇ ਆ। ਜਿੰਨਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਮਾਇਆ ਇੱਥੇ ਹੀ ਪਿਆ, ਜਿੰਨੇ ਸਾਡੇ ਮਾਤਾ ਪਿਤਾ ਭੈਣ ਭਾਈ ਸਾਰੇ ਉਹ ਇੱਥੇ ਹੀ ਆ, ਉਹਨਾਂ ਦੇ ਵੀ ਮਨ ਨਿਕਲ ਗਏ। ਅਸੀਂ ਕਿੱਥੇ ਚਲੇ ਗਏ? ਜਿੱਥੋਂ ਅਸੀਂ ਆਉਂਦੇ ਹਾਂ, ਸੁੰਨ ਵਿੱਚੋਂ, ਸੱਚਖੰਡ ਵਿੱਚੋਂ, ਖਾਲੀ ਖਲਾ ਵਿੱਚੋਂ, ਅਬਚਲ ਨਗਰ ਵਿੱਚੋਂ, ਵੱਖਰੇ ਵੱਖਰੇ ਨਾਮ। ਪਰ ਕਿਉਂਕਿ ਸਾਡੇ ਨਾਲ ਮਾਲਕ ਦਾ ਕਰਾਰ ਆ, ਸਾਡਾ ਸਵਾਸਾਂ ਦਾ ਧਨ ਪਿਆ, ਸਾਨੂੰ ਸਵੇਰੇ ਕਾਇਆ ਨਾਲ ਫਿਰ ਜੋੜ ਦਿੰਦੇ ਆ। ਜਿੰਨਾ ਚਿਰ ਗਿਣਤੀ ਹੈਗੀ ਹੈ, ਓਨਾ ਚਿਰ ਸਿਰਫ ਦਿਨ ਦੀ ਖੇਡ ਇੱਥੇ ਖਿਡਾਉਂਦਾ, ਰਾਤ ਨੂੰ ਆਪਦੇ ਘਰ ਵਾਪਸ ਬੁਲਾ ਲੈਂਦਾ। ਪਰ ਆਪਾਂ ਨੂੰ ਉਸ ਘਰ ਦਾ ਭੇਤ ਨਾ ਹੋਣ ਕਰਕੇ ਮਹਾਰਾਜ ਕਹਿੰਦੇ ਨਿਤ ਨਿਤ ਜੀਅੜੇ ਸੰਭਾਲੇ। ਉਹ ਤਾਂ ਰੋਜ਼ ਦਾ ਰੋਜ਼ ਸੰਭਾਲਦਾ, ਸ਼ਾਮ ਨੂੰ ਕਹਿੰਦਾ ਆ ਜਾਓ ਜੀ ਵਾਪਸ ਆਓ ਘਰ। ਆਪਾਂ ਨੂੰ ਤਾਂ ਘਰ ਦਾ ਕੋਈ ਪਤਾ ਹੀ ਨਹੀਂ। ਆਪਾਂ ਨੂੰ ਸਹਿਜ ਸੁਭਾਏ ਕੁਦਰਤ ਕਾਲ ਹੈ ਜਿਹੜਾ ਮਾਇਆ ਇਸ ਕਾਇਆ ਚੋਂ ਬਾਹਰ ਕਰ ਦਿੰਦੇ ਆ ਵੀ ਜਾਓ ਜੀ, ਸਾਡੇ ਦੇਸ਼ ਦੇ ਰਹਿਣ ਵਾਲੇ ਨਹੀਂ, ਤੁਸੀਂ ਜਾਓ ਆਪਦੇ ਘਰ। ਹੁਣ ਅੱਗੇ ਦਾ ਤਾਂ ਪਤਾ ਨਹੀਂ ਵੀ ਕਿਵੇਂ ਧਿਆਨ 'ਚ ਨਿਕਲਣਾ, ਕਿਵੇਂ ਸ਼ਬਦ ਪ੍ਰਕਾਸ਼ 'ਚ ਜਾਣਾ, ਕਿਵੇਂ ਨਿਜ ਘਰ 'ਚ ਜਾਣਾ, ਮਹਿਲ 'ਚ ਜਾਣਾ। ਪੜ੍ਹੀ ਜਾ ਰਿਹਾ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਈਗੋ ਫੇਰਾ। ਬਈ ਆਪਦੇ ਘਰ 'ਚ ਆ ਜਾਓ, ਮਨ ਪਰਦੇਸੀ ਵੀ ਪਿਆਰੇ, ਆਓ ਘਰੇ, ਘਰੇ ਆ ਜਾਓ। ਹੁਣ ਘਰ ਇਹਨੂੰ ਇਹਨੂੰ ਐਂ ਹੀ ਆ ਵੀ ਜਿਹੜਾ ਸ਼ਾਇਦ ਮੇਰਾ ਮਲੇਰਕੋਟਲੇ ਘਰ ਆਏ ਵੀ ਜਾਂ ਮੇਰਾ ਪਟਿਆਲੇ, ਮੈਂ ਉੱਥੇ ਜਾਣਾ। ਇਸ ਘਰ ਨਹੀਂ ਕਹਿ ਰਹੇ, ਪਰਮੇਸ਼ਰ ਕਹਿੰਦਾ ਆਓ ਘਰ ਆ ਜਾਓ, ਘਰ ਦੀ ਪਹਿਚਾਣ ਕਰੋ, ਨਿਜ ਘਰ ਜਿਹੜਾ ਤੇਰਾ ਅਸਲੀ ਘਰ ਹੈ। ਡੱਡਾ ਡੇਰਾ ਇਹ ਨਹੀਂ ਜਹ ਡੇਰਾ ਤੂੰ ਜਾਣ, ਉਹਾਂ ਡੇਰਾ ਕਾ ਸੰਜਮੋ ਗੁਰ ਕੇ ਸ਼ਬਦ ਪਛਾਣ, ਪਛਾਣ ਕਰ। ਤੇ ਉਧਰ ਰੋਜ਼ ਪੜ੍ਹਦਾ ਪਿਆ, ਸੁਣ ਵੀ ਰਿਹਾ, ਥਿਰ ਘਰ ਬੈਸੋ ਹਰ ਜਨ ਸਤਿਗੁਰ ਤੁਮਰੇ। ਉਹ ਥਿਰ ਘਰ ਕਿਹੜਾ ਆ? ਨਾ ਕਿਸੇ ਨੂੰ ਪੁੱਛਿਆ ਤੇ ਨਾ ਕਿਸੇ ਨੂੰ ਪਤਾ। ਉਹ ਪਤਾ ਸਿਰਫ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ, ਤਾਂ ਹੀ ਪੜ੍ਹਨ ਲਈ ਕਿਹਾ ਜਾਂਦਾ ਵੀ ਤੁਸੀਂ ਉਹ ਵਿਚਾਰ ਕਰੋ ਰੋਜ਼ ਦੀ ਰੋਜ਼, ਆਪਦੀ ਯਾਤਰਾ ਵੀ ਨਾਲ ਨਾਲ ਕਲੀਅਰ ਕਰੀ ਜਾਓ। ਹੁਣ ਅਸੀਂ ਇਸ ਦੇਸ਼ ਦੇ ਰਹਿਣ ਵਾਲੇ ਨਹੀਂ, ਸਵੇਰੇ ਇਸ ਦੇਸ਼ ਨਾਲ ਜੋੜਿਆ ਜਾਂਦਾ, ਸ਼ਾਮ ਨੂੰ ਵੱਖਰਾ ਕਰ ਦਿੱਤਾ ਜਾਂਦਾ ਤੇ ਦਿਖਾਇਆ ਜਾਂਦਾ, ਵੇਖੋ ਜੀ ਜਿੰਨਾ ਧਨ ਕਮਾਇਆ, ਇੱਕ ਦਿਨ ਦਾ ਧਨ ਹੀ ਤੁਸੀਂ ਰਾਤ ਨੂੰ ਲੈ ਆਇਆ ਕਰੋ ਨਾਲ, ਸਾਰੀ ਦਾ ਤਾਂ ਛੱਡੋ ਪਰੇ। ਜਿੰਨਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੰਜਾਹ ਹਜ਼ਾਰ ਦੀ ਦਿਹਾੜੀ ਲੱਗੀ ਹੈ, ਸ਼ਾਮ ਨੂੰ ਰੁਪਈਆ ਲੈ ਆਈ ਨਾਲ ਆਉਂਦਾ ਹੋਇਆ, ਲਿਆ ਨਹੀਂ ਜਾਂਦਾ। ਤੇ ਫਿਰ ਕਹਿੰਦਾ ਇੱਕ ਦਿਨ ਦਾ ਧਨ ਤੂੰ ਰਾਤ ਨੂੰ ਨਾਲ ਨਹੀਂ ਲਿਆ ਸਕਦਾ, ਸਾਰੀ ਉਮਰ ਦਾ ਕਿੱਥੇ ਲੈ ਕੇ ਜਾਵੇਂਗਾ, ਇੱਥੇ ਹੀ ਰਹਿ ਜਾਣਾ। ਜਿਵੇਂ ਰੋਜ਼ ਸ਼ਾਮ ਨੂੰ ਰਹਿ ਜਾਂਦਾ ਨਾ ਇੱਥੇ ਹੀ, ਪਰ ਉਹ ਤੇਰਾ ਸਵਾਸ ਪਏ ਆ, ਤੂੰ ਅੱਠ ਦਸ ਘੰਟੇ ਬਾਅਦ ਗੇੜਾ ਦੇ ਕੇ ਫੇਰ ਆ ਜਾਂਦਾ। ਪਰ ਜਦੋਂ ਸਵਾਸਾਂ ਦਾ ਧਨ ਖਤਮ ਹੋ ਗਿਆ, ਜਿਵੇਂ ਤੈਨੂੰ ਸ਼ਾਮ ਨੂੰ ਦੇਹੀ ਚੋਂ ਕੱਢਦੇ ਆ, ਐਵੇਂ ਹੀ ਕੱਢਾਂਗੇ, ਫਿਰ ਦੁਬਾਰੇ ਨਹੀਂ ਆਉਣ ਦੇਣਾ। ਮਿੰਨਤਾਂ ਕਰੀ ਜਾਈਂ ਚਾਹੇ, ਆਉਣ ਨਹੀਂ ਦੇਣਾ। ਜਿੰਨਾ ਚਿਰ ਕੋਈ ਤੇਰੇ ਪਿਛਲੇ ਪੁਰਵੇ ਜਨਮਾਂ ਦਾ ਪਰਚੂਨ ਇਕੱਠਾ ਹੈ, ਸਿਮਰਨ ਇਕੱਠਾ ਹੈ, ਤੇਰੀ ਉਮਰ ਚਾਲੀ ਸਾਲ ਬਣਦੀ ਆ, ਪੰਜਾਹ ਬਣਦੀ, ਸੱਠ ਬਣਦੀ ਆ, ਨੱਬੇ ਬਣਦੀ, ਚਾਹੇ ਸੌ ਬਣਦੀ ਆ। ਤੇ ਗੁਰੂ ਨਾਨਕ ਦੇਵ ਨੇ ਤਾਂ ਸਿਰਾ ਹੀ ਕਰਾਤਾ, ਕਹਿੰਦੇ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਕਹਿੰਦਾ ਚਾਲੀ ਯੁੱਗ ਬਣਦੀ ਹੋਵੇ ਚਾਹੇ।
ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ, ਨੌ ਖੰਡਾਂ ਤੱਕ ਤੇਰੀ ਪ੍ਰਧਾਨੀ ਚੱਲਦੀ ਹੋਵੇ। ਨੌ ਖੰਡ ਆ ਮੰਗਲ ਸ਼ੁੱਕਰ ਸ਼ਨੀ ਦੇ ਲੋਕ ਤੈਨੂੰ ਜਾਣਦੇ ਹੁਣ, ਕਹਿੰਦੇ ਹੁਣ ਵੀ ਇਹਦੇ ਵਰਗਾ ਸਰਦਾਰ ਬੰਦਾ ਨਹੀਂ ਹੈ ਜੀ ਕੋਈ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਸਾਰਾ ਸੰਸਾਰ ਰੱਬ ਦਾ ਨਾਮ ਨਾ ਜਪੇ, ਸਵੇਰੇ ਉੱਠਦਿਆਂ ਤੇਰਾ ਹੀ ਨਾਮ ਜਪਣ ਲੱਗ ਜੇ ਵੀ ਉਹਦੇ ਵਰਗਾ ਬੰਦਾ ਨਹੀਂ ਹੈ ਕੋਈ। ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੇ ਕਿ ਜੇ ਤੇਰੇ ਇਹ ਚਾਲੀ ਯੁੱਗ ਦੀ ਉਮਰ ਭੋਗਦੇ ਆ, ਨੌ ਖੰਡਾਂ ਦਾ ਰਾਜ ਕਰਦੇ ਆ, ਸਾਰੀ ਪਬਲਿਕ ਦੇ ਮੂੰਹ ਦੇ ਵਿੱਚ ਤੇਰਾ ਹੀ ਨਾਮ ਹੈ ਵੀ ਆਪ ਵੀ ਉਹੀ ਸਰਦਾਰ ਆ ਜੀ, ਹੋਰ ਤਾਂ ਕੋਈ ਦੁਨੀਆ ਤੇ ਜੰਮਿਆ ਹੀ ਨਹੀਂ। ਪਰ ਕਹਿੰਦਾ ਜੇ ਮਾਲਕ ਨੂੰ ਨਹੀਂ ਦੇਖਿਆ ਤੇਰੀ ਬਾਤ ਨਹੀਂ ਪੁੱਛਣੀ ਕਿਸੇ ਨੇ। ਕਿੰਨੇ ਦਰਗਾਹ ਦੇ ਵਿੱਚ ਮਨ ਦੀ ਕੋਈ ਬਾਤ ਨਹੀਂ ਪੁੱਛਣੀ। ਤੇ ਕੀ ਬਣਾਇਆ ਜਾਣਾ? ਕੀਟਾਂ ਅੰਦਰ ਕੀਟ ਧਰ ਦੋਸੀ ਦੋਸ। ਐਡਾ ਸਰਦਾਰ ਸੀ, ਚਾਲੀ ਯੁੱਗ ਉਮਰ ਭੋਗ ਗਿਆ, ਕਹਿੰਦੇ ਕੀੜੇ ਦੇ ਜ਼ਖਮ 'ਚ ਕੀੜਾ ਬਣਾਇਆ। ਰੋਜ਼ ਜਪਜੀ ਸਾਹਿਬ 'ਚ ਪੜ੍ਹਦੇ ਹੋ, ਫਿਰ ਵੀ ਕੋਈ ਡਰ ਫੇਰ ਨਹੀਂ ਆਉਂਦਾ ਆਪਾਂ ਨੂੰ। ਆਪਾਂ ਫੇਰ ਕਹਿੰਦੇ ਆ ਵੀ ਹੋਰ ਇਕੱਠੀ ਕਰ ਲਓ, ਗਹਿਰੀ ਕਰਕੇ ਨੀਂਹ ਖੁਦਾਈ। ਗੁਰੂ ਰਵਿਦਾਸ ਮਹਾਰਾਜ ਕਹਿੰਦੇ ਉੱਪਰ ਮੰਡਪ ਛਾਏ, ਕਹਿੰਦੇ ਮਿਸਤਰੀ ਜੀ ਤਿੰਨ ਫੁੱਟ ਦੀ ਜਗ੍ਹਾ ਸੱਤ ਫੁੱਟ ਹੀ ਪੱਟ ਲਿਓ, ਕਿਤੇ ਲੈਂਟਰ ਹਿੱਲ ਨਾ ਜਾਏ। ਰਵਿਦਾਸ ਜੀ ਮਹਾਰਾਜ ਕਹਿੰਦੇ ਆ ਨਾ, ਗਹਿਰੀ ਕਰਕੇ ਕਹਿੰਦੇ ਨੀਂਹ ਪੱਟਦੇ ਆ, ਉਹਨੂੰ ਬੜੇ ਸੋਹਣੇ ਸੋਹਣੇ ਚਿੱਟਾ ਰੰਗ ਕਰ ਦਿੰਦੇ ਆ, ਬਹੁਤ ਸੋਹਣੀ ਫਿਰ ਕਹਿੰਦੇ ਵਿੱਚ ਉਹਦੇ ਵਿੱਚ ਚੰਦਨ ਦੇ ਪਲੰਗ ਲਾਉਂਦੇ ਆ, ਨਵਾਰੀ ਪਲੰਗ ਲਾਉਂਦੇ ਆ, ਬਹੁਤ ਸੋਹਣੀ ਕਹਿੰਦੇ ਘਰ ਵਾਲੀ ਘਰ ਵਾਲਾ ਵਿਆਹ ਕੇ ਲਿਆਉਂਦੇ ਆ, ਬੱਚੇ ਕਰਦੇ ਆ, ਬਈ ਇੱਥੇ ਹੀ ਰਹਿਣਾ ਆਪਾਂ, ਹੋਰ ਥੋੜ੍ਹਾ ਨਾ ਕਿਤੇ ਜਾਣਾ। ਪਰ ਮਹਾਰਾਜ ਜਪਜੀ ਸਾਹਿਬ ਜੀ ਕਹਿੰਦੇ ਚਾਹੇ ਚਾਲੀ ਯੁੱਗ ਇੱਥੇ ਹੀ ਰਹਿ ਜਾ ਤੂੰ, ਸੌ ਸਾਲ ਛੱਡ, ਚਾਲੀ ਯੁੱਗ ਦਾ ਤੈਨੂੰ ਕੋਈ ਨੁਸਖਾ ਦੇ ਦਿੰਦੇ ਆ, ਪਰ ਹਾਰ ਕੇ ਜਾਏਗਾ। ਕੀਟਾ ਅੰਦਰ ਕੀਟ ਧਰ ਦੋਸੀ ਦੋਸ ਧਰੇ, ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ। ਦੇਖੋ ਕਹਿੰਦੇ ਆ ਨਾ, ਆ ਗਈ ਨਾ ਗੱਲ ਪਰਲੋਕ ਦੀ, ਆ ਗਈ ਨਾ ਸੰਗਲਾਂ ਦੀ, ਆ ਗਈ ਨਾ ਧਰਮਰਾਜ ਦੀ। ਗੁਰਬਾਣੀ ਪੜ੍ਹਦੇ ਹੋ ਫਿਰ ਸਾਰਾ ਕੁਝ ਆਉਂਦਾ, ਨਹੀਂ ਤਾਂ ਸੰਸਾਰ 'ਚ ਕਹਿੰਦੇ ਕੋਈ ਸਵ- ਸਵਰਗ ਸੁਰਗ ਕੋਈ ਇਹੋ ਜਿਹੇ ਧਰਮਰਾਜ ਨਹੀਂ ਹੁੰਦੇ, ਸਭ ਇੱਥੇ ਹੀ ਆਏ ਤਾਂ ਕਈਆਂ ਕੁਹਾਈਆਂ ਗੱਲਾਂ। ਫਿਰ ਜੇ ਆਪਾਂ ਗੁਰੂ ਨਾਨਕ ਦੀ ਗੱਲ ਨੂੰ ਝੂਠਿਆਂ ਪਾਉਂਦੇ ਆ, ਫਿਰ ਤਾਂ ਸਾਡਾ ਰਾਖਾ ਰੱਬ ਵੀ ਨਹੀਂ ਹੈਗਾ, ਫਿਰ ਤਾਂ ਅਸੀਂ ਆਪਦੇ ਰਾਖੇ ਆਪ ਹੀ ਆ। ਜੇ ਆਪਾਂ ਏਡੇ ਏਡੇ ਭਗਤਾਂ ਦੀਆਂ ਸਤਿਗੁਰਾਂ ਦੀਆਂ ਗੱਲਾਂ ਨੂੰ ਝੂਠਾ ਪਾਤਾ, ਜੋ ਕਬੀਰ ਸਾਹਿਬ ਕਹਿ ਗਏ, ਰਵਿਦਾਸ ਜੀ ਮਹਾਰਾਜ ਕਹਿ ਗਏ, ਤਰਲੋਚਨ ਜੀ ਕਹਿ ਗਏ, ਸਧਨਾ ਜੀ ਕਹਿ ਗਏ, ਗੁਰੂ ਨਾਨਕ ਦੇਵ ਕਹਿ ਗਏ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿ ਗਏ, ਉਹਨਾਂ ਦੀਆਂ ਗੱਲਾਂ ਤੇ ਨਹੀਂ ਸਾਨੂੰ ਵਿਸ਼ਵਾਸ ਵੀ ਕੋਈ ਪਰਲੋਕ ਵੀ ਹੁੰਦਾ ਹੈ, ਕੋਈ ਮਨ ਵੀ ਹੁੰਦਾ ਹੈ, ਕੋਈ ਜੋਤ ਵੀ ਹੁੰਦੀ ਹੈ, ਫਿਰ ਤਾਂ ਸਾਡਾ ਰਾਖਾ ਕੌਣ ਬਣ ਸਕਦਾ? ਇਸੇ ਕਰਕੇ ਕਹਿੰਦੇ ਆ ਬਾਣੀ ਪੜ੍ਹ ਕੇ ਤਾਂ ਦੇਖ, ਤੈਨੂੰ ਚੋਰ ਕਿਹਾ ਗਿਆ। ਕਹਿੰਦੇ ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ, ਸੁਣ ਮਨ ਅੰਧੇ ਕੁੱਤੇ ਕੁੜਿਆਰ, ਬਿਨ ਬੋਲੀਏ ਬੁਝੀਐ ਸਚਿਆਰ। ਚੋਰ ਕਿਉਂ ਕਿਹਾ ਗਿਆ? ਬਗਾਨੇ ਦੇਸ਼ ਦੇ ਵਿੱਚ ਆ ਕੇ ਬਗਾਨੇ ਧਨ ਨੂੰ ਤੂੰ ਲੈ ਕੇ ਜਾਣਾ ਚਾਹੁੰਦਾ, ਇਹਦੀ ਲੁੱਟ ਕਰ ਰਿਹਾ, ਤੂੰ ਚੋਰ ਹੈ, ਤੂੰ ਇੱਥੋਂ ਦਾ ਰਹਿਣ ਵਾਲਾ ਨਹੀਂ, ਤੂੰ ਸੁਖਮ ਦਾ ਰਹਿਣ ਵਾਲਾ ਹੈ, ਤੂੰ ਸੱਚਖੰਡ ਦਾ ਰਹਿਣ ਵਾਲਾ ਹੈ। ਇੱਥੇ ਤੈਨੂੰ ਸਿਰਫ ਸਵਾਸਾਂ ਦਾ ਧਨ ਦੇ ਕੇ ਭੇਜਿਆ ਤੇ ਤੂੰ ਇੱਥੇ ਆ ਕੇ ਚੋਰੀ ਸ਼ੁਰੂ ਕਰ ਦਿੱਤੀ ਹੈ, ਲੁੱਟ ਕਰ ਰਿਹਾ ਤੂੰ, ਤੂੰ ਇੱਥੇ ਆ ਕੇ ਧਰੋਕ ਮਾਰਿਆ, ਲੋਭ ਕਰ ਰਿਹਾ, ਜਿਹੜੇ ਤੇਰੇ ਦੁਨਿਆਵੀ ਸੰਜੋਗੀ ਬਣੇ ਹੋਏ ਆ।
ਇਹਨਾਂ ਦੇ ਲਈ ਤੂੰ ਜਿਹੜੀ ਹੈਗੀ ਹੈ ਛੀਨਾ ਚਪਟੀ ਕਰਦਾ ਪਿਆ, ਚਲਾਕੀਆਂ ਚੁਸਤ ਕਰਦਾ ਪਿਆ, ਇਹ ਵੀ ਤੇਰੇ ਵਰਗੇ ਹੀ ਆ, ਜਿਵੇਂ ਤੈਂ ਸਫ਼ਰ ਲੈ ਕੇ ਆਇਆ ਹੋਇਆ, ਇਹ ਵੀ ਐਵੇਂ ਲੈ ਕੇ ਆਏ ਆ। ਤੇ ਸਾਰਿਆਂ ਨੂੰ ਤੁਹਾਨੂੰ ਕਰਮ ਦਿੱਤੇ ਹੋਏ ਆ, ਸਾਰਿਆਂ ਦੇ ਉੱਪਰ ਕਲਮ ਲਿਖੀ ਹੋਈ ਹੈ ਤੇ ਸਭ ਨੂੰ ਇੱਕੋ ਹੀ ਹੁਕਮ ਹੈ, ਹੁਕਮੇ ਅੰਦਰ ਸਭ ਕੋ, ਇੱਕੋ ਹੀ ਹੁਕਮ ਹੈ ਸਾਰਿਆਂ ਲਈ। ਸਭਨਾ ਲਿਖਿਆ ਵੁੜੀ ਕਲਾਮ, ਸਾਰਿਆਂ ਦੇ ਉੱਪਰ ਮੈਂ ਕਲਮ ਨਾਲ ਲਿਖਿਆ ਹੋਇਆ ਹੈ, ਇੱਕੋ ਹੀ ਹੁਕਮ ਹੈ, ਉਹ ਹੈ ਵੀ ਖੇਲੋ ਜਿਵੇਂ ਮਰਜ਼ੀ, ਚੰਗਾ ਖੇਲੋ, ਰੱਜ ਰੱਜ ਕੇ ਖੇਲੋ, ਪਰ ਨਾਮ ਦਾ ਧਨ ਖੱਟ ਕੇ ਵਾਪਸ ਘਰ ਆਓ। ਤੁਸੀਂ ਤਾਂ ਖੇਡ ਦੇ ਵਿੱਚ ਇੰਨਾ ਮਸਤ ਹੋ ਜਾਂਦੇ ਹੋ ਕਿ ਮਾਨਸ ਜਾਮੇ ਵਿੱਚ ਭੋਗ ਭੋਗਦਿਆਂ ਭੋਗਦਿਆਂ ਚੁਰਾਸੀ ਲੱਖ ਜੂਨਾਂ ਵਿੱਚ ਚਲੇ ਜਾਂਦੇ ਹੋ। ਇਹ ਕਿੱਥੋਂ ਦਾ ਸਿਧਾਂਤ ਹੈ? ਤੁਸੀਂ ਵਾਪਸ ਨਹੀਂ ਆਉਂਦੇ ਪਏ ਘਰ। ਆਪਾਂ ਨੂੰ ਇਹ ਕਹਿ ਰਹੇ ਆ, ਉਹ ਤਾਂ ਹੋ ਜਾਂਦੇ ਹੋ ਜਦੋਂ ਤੁਸੀਂ ਕਾਮ ਪ੍ਰੇਮੀ ਹੋ ਗਏ, ਕ੍ਰੋਧ ਪ੍ਰੇਮੀ ਹੋ ਗਏ, ਲੋਭ ਪ੍ਰੇਮੀ ਹੋ ਗਏ, ਤੁਹਾਡਾ ਧਿਆਨ ਉੱਧਰ ਹੀ ਚੱਲਦਾ ਰਹਿੰਦਾ, ਫਿਰ ਨਾਮ ਵਾਲੇ ਪਾਸੇ ਆਉਂਦਾ ਨਹੀਂ। ਤੁਸੀਂ ਲਗਾਤਾਰ ਵਿਚਾਰਾਂ ਵਿੱਚ ਚੱਲੀ ਜਾਂਦੇ ਹੋ। ਵਿਚਾਰਾਂ ਨੂੰ ਛੱਡਣਾ ਸਿੱਖੋ। ਵਿਚਾਰ ਤਾਂ ਆਉਂਦੇ ਰਹਿਣੇ ਆ, ਪਰ ਓਨੇ ਹੀ ਵਿਚਾਰ ਲੈਣੇ ਆ ਜਿੰਨੇ ਜ਼ਰੂਰੀ ਆ। ਜਦੋਂ ਲੱਗਦਾ ਵੀ ਹੁਣ ਮਨ ਮਾਇਆ ਦੇ ਵਿਚਾਰਾਂ ਵਿੱਚ ਫਸ ਰਿਹਾ, ਫੁਰਨਿਆਂ ਵਿੱਚ ਜਾ ਰਿਹਾ, ਅੰਦਰੋਂ ਵਿਚਾਰਾਂ ਦੀ ਅੱਗ ਸਾੜਨ ਲੱਗ ਜਾਂਦੀ ਏ। ਅੱਗ ਦੋ ਤਰ੍ਹਾਂ ਦੀ ਆ, ਇੱਕ ਤਾਂ ਬਾਹਰ ਆ ਜਿਹੜੀ ਤੀਲੀ ਨਾਲ ਬਲਦੀ ਆ, ਦੂਜੀ ਕਿਹੜੀ ਆ? ਜੈਸੀ ਅਗਨ ਉਦਰ ਮੇ ਤੈਸੀ ਬਾਹਰ। ਇੱਕ ਮਾਇਆ ਦੀ ਅੱਗ ਆ ਜਿਹੜੀ ਫੁਰਨਿਆਂ ਨਾਲ ਬਲਦੀ ਆ ਅੰਦਰ, ਫੁਰਨੇ ਅੰਦਰ ਵੱਧ ਜਾਂਦੇ ਆ, ਅੱਗ ਵੱਧ ਜਾਂਦੀ ਆ, ਬਿਮਾਰੀਆਂ ਲੱਗ ਜਾਂਦੀਆਂ, ਨੀਂਦ ਨਹੀਂ ਆਉਂਦੀ। ਮਹਾਰਾਜ ਕਹਿੰਦਾ ਜਦੋਂ ਲੱਗਦਾ ਕਿ ਹੁਣ ਫੁਰਨਿਆਂ ਦੀ ਅੱਗ ਵੱਧ ਰਹੀ ਆ, ਨਾਲੋਂ ਨਾਲ ਇਹਨੂੰ ਗੁਰਮੰਤਰ ਦਾ ਅਭਿਆਸ ਕਰਕੇ ਅੰਮ੍ਰਿਤ ਰਸ ਪਾ ਕੇ ਮਨ ਨੂੰ ਠੰਡਾ ਕਰਿਆ ਕਰ, ਕਿਉਂਕਿ ਤੇਰੀ ਉਮਰ ਥੋੜ੍ਹੀ ਆ, ਤੂੰ ਜਗਤ ਦੇ ਵਿੱਚ ਪ੍ਰਾਹੁਣਾ ਆਇਆ ਹੋਇਆ, ਥੋੜ੍ਹਾ ਸਮਾਂ ਤੂੰ ਇੱਥੋਂ ਦੇ ਸੰਸਾਰੀ ਕਰਮਾਂ 'ਚ ਓਨਾ ਕੁ ਧਿਆਨ ਦੇਣਾ ਜਿੰਨੀ ਤੈਨੂੰ ਲੋੜ ਆ। ਵਾਧੂ ਦਾ ਕਰਮ ਕਰੂੰਗਾ ਤੈਨੂੰ ਇੱਥੇ ਫਸਾ ਲੈਣਾ ਇਹਨਾਂ ਨੇ, ਇਹ ਸਾਨੂੰ ਕਹਿ ਰਹੇ ਆ। ਤਾਂ ਸਾਨੂੰ ਕਹਿੰਦੇ ਆ ਤੂੰ ਚੋਰੀ ਨਾ ਕਰਿਆ ਕਰ, ਜਿੰਨਾ ਤੈਨੂੰ ਮਿਲਦਾ ਓਨਾ ਲੈ ਲਾ, ਤੇ ਤੇਰਾ ਖਿਆਲ ਰੱਖਣ ਲਈ ਮੈਂ ਆਪ ਆ, ਆਤਮਾ ਨੂੰ ਤੇਰੇ ਪਹਿਰੇ ਤੇ ਲਾਇਆ। ਫਿਰ ਜੇ ਚੋਰੀ ਕਰੂੰਗਾ, ਚੋਰੀ ਕਰਕੇ ਕੀ ਕਰਦਾ? ਸਟੋਰ ਕਰ ਲੈਂਦਾ, ਹਾਂਜੀ, ਬੈਂਕਾਂ 'ਚ ਸਟੋਰ ਕਰ ਲਏਗਾ, ਆਪਦੇ ਘਰ ਵਿੱਚ ਸਟੋਰ ਕਰ ਲਏਗਾ, ਵੀ ਕਿਸੇ ਨੂੰ ਨਹੀਂ ਦਿਖਦਾ। ਆਹ ਤਾਂ ਉਹਨਾਂ ਨੂੰ ਨਹੀਂ ਦਿਖਦਾ, ਮੈਂ ਤਾਂ ਹਰੇਕ ਜਗ੍ਹਾ ਤੇ ਆ, ਖਾਲੀ ਖਲਾ ਦੇ ਵਿੱਚ ਸਾਰਾ ਪਰਮੇਸ਼ਰ ਹੀ ਆ। ਕਹਿੰਦੇ ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾਂ ਲੁਕਾਵੈ। ਆਂਹਦਾ ਉਹਨਾਂ ਨੂੰ ਤਾਂ ਤਾਂ ਲੁਕ ਜੂਗਾ, ਫਿਰ ਚੋਰੀ ਕਿਉਂ ਕਰਦਾ ਹੈ? ਚੋਰੀ ਕਰਨ ਨਾਲੇ ਫੁਰਨੇ ਲੈਣਾ। ਫਿਰ ਕਹਿੰਦੇ ਚੋ ਚੋਰ ਕੀ ਹਾਮਾ ਭਰੇ ਨਾ ਕੋਈ, ਤੇਰੀ ਹਾਮੀ ਨਹੀਂ ਭਰਨੀ ਕਿਸੇ ਨੇ। ਗੁਰੂ ਨੇ ਤਾਂ ਕਹਿਣਾ ਹੀ ਨਹੀਂ, ਗੁਰੂ ਤਾਂ ਕਹਿ ਦੂਗਾ ਵੀ ਮੇਰੇ ਤਾਂ ਹੁਕਮ 'ਚ ਨਹੀਂ ਚੱਲਿਆ, ਨਾ ਇਹਨੇ ਸ਼ਬਦ ਦਾ ਅਭਿਆਸ ਕਰਿਆ ਨਾ ਕੋਈ ਹੋਰ, ਫਿਰ ਤੇਰੀ ਹਾਮੀ ਕੌਣ ਭਰੂਗਾ? ਕਹਿੰਦੇ ਚੋਰ ਕੀ ਹਾਮਾ ਭਰੇ ਨਾ ਕੋਈ, ਚੋਰ ਕੀਆ ਚੰਗਾ ਕਿਉਂ ਹੋਏ। ਚੋਰ ਦੇ ਕਰਮਾਂ ਨੂੰ ਕੌਣ ਚੰਗਾ ਕਹਿ ਦੂਗਾ? ਦਰਗਾਹ ਵਿੱਚ ਕੌਣ ਤੈਨੂੰ ਚੰਗਾ ਕਹੂਗਾ? ਤੇ ਸਾਨੂੰ ਆਪ ਦਾ ਲੇਖਾ ਪਤਾ ਹੈ ਵੀ ਆਪਾਂ ਉੱਤੋਂ ਜੋ ਮਰਜ਼ੀ ਕਹੀ ਜਾਈਏ, ਮਨ 'ਚ ਤਾਂ ਸਾਨੂੰ ਪਤਾ ਵੀ ਆਪਾਂ ਕੀ ਕਰਿਆ ਹੋਇਆ। ਜੇ ਨਹੀਂ ਪਤਾ ਤਾਂ ਦੱਸ ਦਿਓ। ਸਭ ਨੂੰ ਪਤਾ ਵੀ ਮੈਂ ਕਿੱਥੇ ਕੁ ਸਟੈਂਡ ਕਰਦਾ, ਪਰ ਉੱਪਰੋਂ ਸਿਰਫ ਲਿਸ਼ਕ ਪੁਸ਼ਕਾ। ਮਨ ਜਾਣਤ ਸਭ ਬਾਤ ਜਾਣਤ ਹੀ, ਸਭ ਨੂੰ ਪਤਾ ਵੀ ਮੇਰੇ ਅੰਦਰ ਕਿੰਨਾ ਕੁ ਅਭਿਆਸ ਆ, ਕਿੰਨਾ ਕੁ ਮੈਂ ਚੋਰ ਆ, ਕਿੰਨਾ ਕੁ ਮੇਰੇ ਅੰਦਰ ਕਾਮ ਚੱਲਦਾ ਹੈ, ਕਿੰਨਾ ਕੁ ਕ੍ਰੋਧ ਉਡਾ ਕੇ ਲੈ ਜਾਂਦੇ ਆ ਮੈਨੂੰ ਤਾਂ ਫੁਰਨੇ। ਤੇ ਮਹਾਰਾਜ ਕਹਿੰਦੇ ਫਿਰ ਤੇਰੀ ਹਾਮੀ ਕੋ ਭਰ ਦੂਗਾ? ਚੋਰ ਕੀ ਹਾਮਾ ਭਰੇ ਨਾ ਕੋਈ। ਤਾਂ ਕਹਿੰਦੇ ਸਖਤ ਲਫ਼ਜ਼ ਵਰਤਿਆ, ਸੁਣ ਮਨ ਅੰਧੇ ਕੁੱਤੇ ਕੁੜਿਆਰ, ਝੂਠਿਆ ਕੁੱਤਿਆ ਅੰਨਿਆ ਸੁਣ ਲਾ। ਮਹਾਰਾਜ ਕਹਿੰਦੇ ਉਸ ਸੱਚੇ ਪਾਤਸ਼ਾਹ ਜੀ ਨੂੰ ਬੁੱਝ, ਤੈਂ ਸੰਸਾਰੀ ਬਚਨ ਕਰੀ ਜਾਂਦਾ, ਇਹਨਾਂ ਬਚਨਾਂ ਨੂੰ ਛੱਡ ਕੇ ਉਹ ਮਾਲਕ ਦਾ ਬਚਨ ਵੀ ਕਰ ਲੈ, ਸੱਚਾ ਬਚਨ ਕਰ ਲੈ ਤੇ ਉਹਨੂੰ ਬੁੱਝ ਲੈ। ਉਹਨੂੰ ਬੁੱਝਣ ਦੇ ਨਾਲ ਹੀ ਤੂੰ ਇਸ ਸੰਸਾਰ ਦੇ ਵਿੱਚੋਂ ਛੱਡਣਾ। ਇਸ ਕਰਕੇ ਸਾਨੂੰ ਕਹਿੰਦੇ ਆ ਸੰਸਾਰੀ ਫੁਰਨਿਆਂ ਤੋਂ ਉੱਪਰ ਉੱਠੋ, ਸ਼ਬਦ ਦਾ ਅਭਿਆਸ ਵੱਧੋ ਵੱਧ ਕਰਨਾ ਹੈ। ਰੋਜ਼ ਸ਼ਬਦ ਦਾ ਅਭਿਆਸ ਕਰਿਆ ਕਰੋ ਔਰ ਇਹ ਅਕੱਥ ਕਥਾ ਨੂੰ ਰੋਜ਼ ਦਾ ਰੋਜ਼ ਸੁਣਿਆ ਕਰੋ। ਜਦੋਂ ਮਨ ਆਪਦੇ ਘਰ ਦੀ ਕਥਾ ਸੁਣੂਗਾ, ਆਹ ਜਿਹੜੀ ਕਥਾ ਕੀਤੀ ਹੈ ਮਨ ਦੀ ਕਥਾ ਹੋਈ ਹੈ, ਉਵੇਂ ਆਪਾਂ ਇਤਿਹਾਸ ਦੀ ਵੀ ਸੁਣਦੇ ਹਾਂ, ਆਪਾਂ ਸੁਣਦੇ ਹਾਂ ਹੋਰ ਵਡਿਆਈਆਂ ਦੀਆਂ ਕਥਾ, ਚਮਤਕਾਰੀ ਕਥਾ, ਹੋਰ ਉਹ ਉਹ ਵੱਖਰਾ ਮੈਥਡ ਹੈ। ਇਹ ਸਾਡੀ ਆਪ ਦੀ ਆ ਵੀ ਆਪਾਂ ਕਿੱਥੋਂ ਚੱਲੇ ਹਾਂ, ਕਿਵੇਂ ਆਏ ਹਾਂ, ਕਿਵੇਂ ਪੰਜ ਫਸਾਉਂਦੇ। ਇਹ ਅਕੱਥ ਕਥਾ ਸੁਣਿਆ ਕਰੋ ਰੋਜ਼ ਤੇ ਸਿਮਰਨ ਕਰਿਆ ਕਰੋ। ਦੇਖੋ ਫਿਰ ਤੁਹਾਡੇ ਤੇ ਮਹਾਰਾਜ ਨੇ ਕਿਰਪਾ ਕਰਨੀ ਆ, ਤੁਹਾਡੇ ਵਿਚਾਰਾਂ ਦੀ ਮੈਲ ਉਤਾਰ ਕੇ ਨਾਮ ਦਾ ਧਨ, ਅੰਮ੍ਰਿਤ ਦਾ ਧਨ ਤੁਹਾਨੂੰ ਅੰਦਰੋਂ ਪ੍ਰਗਟ ਕਰ ਦੇਣਗੇ। ਵੱਧੋ ਵੱਧ ਸ਼ਬਦ ਦਾ ਅਭਿਆਸ ਕਰਨਾ, ਜੀਵਨ ਦਾ ਲਾਹਾ ਲੈਣਾ। ਔਰ ਆਓ ਫਿਰ ਇੱਕ ਦੋ ਮਿੰਟ ਸ਼ਬਦ ਦਾ ਅਭਿਆਸ ਕਰਕੇ ਉਪਰੰਤ ਸਮਾਪਤੀ ਕਰੀਏ ਜੀ। ਆਪਾਂ ਸਾਰਿਆਂ ਨੇ ਨੇਤਰ ਬੰਦ ਕਰਕੇ ਬੜੀ ਇਕਾਗਰਤਾ ਦੇ ਨਾਲ ਫਿਰ ਸ਼ਬਦ ਦਾ ਅਭਿਆਸ ਕਰਕੇ ਆਪਾਂ ਲਾਹਾ ਪ੍ਰਾਪਤ ਕਰਨਾ ਹੈ ਜੀ। waheguru.